ਟੈਨੋ ਇਤਿਹਾਸ ਜਿਹੜੇ ਉਹ ਪ੍ਰੇਰਣਾ ਸਰੋਤ ਹੁੰਦੇ ਆ ਮੈਂ ਜਦੋਂ ਅੱਜ ਦੀਆਂ ਮਾਵਾਂ ਦੀਆਂ ਗੋਦੀਆਂ ਵਿੱਚ ਤਿੰਨਾ ਤਿੰਨਾ ਸਾਲਾਂ ਦੇ ਬੱਚੇ ਸਿਰ ਮੋਨੇ ਵੇਨਾ ਨਾ ਤੇ ਮੈਨੂੰ ਬੜਾ ਹਰਖਾਉਂਦਾ ਵੀ 3 ਸਾਲ ਦਾ ਬੱਚਾ ਕੋਈ ਵੀ ਆਪਣੀ ਮਾਂ ਨੂੰ ਇਹ ਨਹੀਂ ਆਂਦਾ ਵੀ ਮੈਨੂੰ ਨਾਈ ਦੇ ਕੋਲ ਲੈ ਕੇ ਚੱਲਾ ਇਹ ਪਾਪ ਅਸੀਂ ਆਪ ਕਰਦੀਆਂ ਤੇ ਭਾਈ ਗੁਰਦਾਸ ਜੀ ਕਹਿੰਦੇ ਜੇ ਮਾਂ ਪੁੱਤੇ ਵਿਸਦੇ ਇਸ ਤੇ ਕੌਣ ਪਿਆਰਾ ਜੇ ਮਾਂ ਹੀ ਪੁੱਤ ਨੂੰ ਜ਼ਹਿਰ ਦੇਵੇ ਤੇ ਬਚਾਏਗਾ ਕੌਣ ਉਹ ਜੇ ਵਾੜੀ ਖੇਤ ਨੂੰ ਖਾਂ ਲੱਗੀ ਤੇ ਫਸਲ ਦਾ ਰਾਖਾ ਕੌਣ ਬੜੇਗਾ ਇਹਨਾਂ ਤੇ ਸਿੱਖੀ ਦੀ ਲੋਰੀ ਦੇ ਕੇ ਆਪਣੇ ਬੱਚਿਆਂ ਨੂੰ ਭਾਈ ਤਾਰੂ ਸਿੰਘ ਦੇ ਭਰਾ ਬਣਾਉਣਾ ਸੀ ਇਹ ਤੇ ਸੁਖ ਨਾ ਆਪੇਦਰ ਤੁਰਪੀਆਂ ਸਾਨੂੰ ਇਹ ਗੱਲਾਂ ਦੁੱਖ ਨਾਲ ਕਹਿਣੀਆਂ ਪੈਂਦੀਆਂ ਪੰਜਾਬ ਦੀ ਧਰਤੀ ਤੇ ਜਾਓ 10 10 ਬਿਊਟੀ ਪਾਰਲਰ ਇੱਕ ਇੱਕ ਪਿੰਡ ਚ ਖੁੱਲ ਗਏ ਆ ਕਿੱਧਰ ਜਾਏਗੀ ਸਿੱਖੀ ਆਪ ਤੁਸੀਂ ਫਲੋਰ ਤੋਂ ਥਾਣੇ ਉਤਰਿਓ ਤੁਹਾਨੂੰ ਕੰਨਾ ਚ ਮੁਰਗੀਆਂ ਵਾਲੇ ਬੜੇ ਮਿਲਣਗੇ ਤਮਾਕੂ ਨਾਲ ਦੰਦ ਖਾਦੇ ਬਹੁਤ ਮਿਲ ਜਾਣਗੇ ਸਿਰਾਂ ਤੇ ਟੋਪੀਆਂ ਵਾਲੇ ਬਹੁਤ ਮਿਲਣਗੇ ਪਰ ਜਿਹੜੀ ਪਾਕ ਉਹ ਵਿਰਲੇ ਦੇ ਸਿਰ ਤੇ ਰਹਿ ਗਈ ਆ ਗੁਰੂ ਕਿਰਪਾ ਕਰੇ ਨਨ ਭਾਈ ਤਾਰੂ ਸਿੰਘ ਦੀ ਮਾਂ ਕਹਿੰਦੀ ਬੇਟਾ ਆਪਣੀ ਜਾਨ ਦੀ ਬਾਜ਼ੀ ਲਾ ਦਿੱ ਪਰ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਨੂੰ ਕਿਤੇ ਦਾਗ ਨਾ ਲੱਗੇ ਮੈਨੂੰ ਇਹ ਨਾ ਸੁਣਨਾ ਪਏ ਤੇਰਾ ਪੁੱਤਰ ਸਿੱਖੀ ਨੂੰ ਵੱਡਾ ਲਾ ਗਿਆ ਭਾਈ ਤਾਰੂ ਸਿੰਘ ਆਪਣੀ ਮਾਂ ਨੂੰ ਕਹਿ ਰਿਹਾ ਮਾਤਾ ਮੈਂ ਤੇਰੇ ਚੁੰਗੇ ਹੋਏ ਸ਼ੀਨ ਨੂੰ ਕਦੇ ਦਾਗ ਨਾ ਲਊਂਗਾ ਸਿੱਖੀ ਦੇ ਵਿੱਚ ਪੂਰੇ ਤੇ ਪੂਰੇ ਨੰਬਰ ਲੈ ਕੇ ਆਸੂਂਗਾ ਮਾਤਾ ਦੇ ਚਰਨਾਂ ਨੂੰ ਹੱਥ ਲਾ ਕੇ ਤੁਰਿਆ ਭਾਈ ਤਾਰੂ ਸਿੰਘ ਲੈ ਤੁਰਿਆ ਪਿੰਡ ਪੜਾਣੇ ਵਿੱਚ ਰਾਤ ਕੱਤੀ ਆ ਜੋ ਪਿੰਡ ਪੜਾਣਿਆਂ ਵਾਲਿਆਂ ਨੂੰ ਪਤਾ ਲੱਗਾ ਵੀ ਧਰਮੀ ਭਾਈ ਤਾਰੂ ਸਿੰਘ ਨੂੰ ਸਰਕਾਰ ਨੇ ਹੱਥ ਕੜੀਆਂ ਲਾ ਕੇ ਲਾਹੌਰ ਨੂੰ ਲੈ ਚਲੀ ਆ ਸਾਰੇ ਸਿੱਖ ਜਿਹੜੇ ਭਾਈ ਤਾਰੂ ਸਿੰਘ ਦੇ ਦਰਸ਼ਨ ਕਰਨ ਵਾਸਤੇ ਆਏ ਆ ਤੇ ਪੈਸੇ ਦੇ ਕੇ ਉਹਨਾਂ ਇਹਦੀਆਂ ਨੂੰ ਭਾਈ ਤਾਰੂ ਸਿੰਘ ਦੇ ਦਰਸ਼ਨ ਕਰ ਰਹੇ ਆ ਜਿਹੜੇ ਪੈਸੇ ਨਹੀਂ ਦਿੰਦੇ ਉਹਨਾਂ ਨੂੰ ਸੋਟੀਆਂ ਮਾਰ ਕੇ ਪੁਲਿਸ ਵਾਲੇ ਪਿਛਾਹ ਭੇਜਦੇ ਪਰ ਪੈਸੇ ਦੇ ਦੇ ਕੇ ਭਾਈ ਤਾਰੂ ਸਿੰਘ ਦੇ ਦਰਸ਼ਨ ਕਰਨ ਵਾਸਤੇ ਅੱਗੇ ਆ ਰਹੇ ਆ ਭਾਈ ਤਾਰੂ ਸਿੰਘ ਨੂੰ ਬੇਨਤੀ ਕੀਤੀ ਭਾਈ ਸਾਹਿਬ ਜੀ ਕਹੋ ਤੇ ਇਹਨਾਂ ਠਿਕਰਿਆਂ ਤੋਂ ਤੁਹਾਡੀ ਜਾਨ ਬਚਾ ਲੈਣੇ ਜੇ ਸਰਕਾਰ ਪੈਸਾ ਮੰਗੀ ਜਿੰਨਾ ਆਖੋ ਦੇ ਦਿੰਨੇ ਪਰ ਤੁਹਾਡੀ ਜਾਨ ਬਚਣੀ ਚਾਹੀਦੀ ਹੈ ਭਾਈ ਤਾਰੂ ਸਿੰਘ ਨੇ ਆਖਿਆ ਸਿੰਘੋ ਤੁਹਾਡਾ ਧੰਨਵਾਦ ਪਰ ਜਿਹੜੀ ਜੰਮਣ ਮਰਨ ਦੀ ਖੇਡ ਹੈ ਉਸ ਪਰਮੇਸ਼ਰ ਦੇ ਹੱਥ ਵਿੱਚ ਹੈ ਮੇਰੀ ਜਾਨ ਬਚਾਉਣ ਵਾਸਤੇ ਪੈਸੇ ਬਚਾਉਣ ਵਾਸਤੇ ਪੈਸੇ ਦੇ ਕੇ ਕਿੰਨਾ ਤੇਰੇ ਜਾਨ ਬਚਾਵਾਂਗੇ ਮੇਰੇ ਵਾਸਤੇ 1 ਰੁਪਈਆ ਨਹੀਂ ਮੁਮਰ ਖਾਂ ਦੀ ਝੋਲੀ ਚ ਪਾਉਣਾ ਆਖਰ ਲਾਹੌਰ ਦਰਬਾਰ ਵਿੱਚ ਪੇਸ਼ ਕੀਤਾ ਸਿੰਘ ਨੇ ਵੜਦਿਆਂ ਸਾਰ ਕਚਹਿਰੀ ਚ ਗੱਜ ਕੇ ਫਤਿਹ ਬੁਲਾਈ ਹਾਂ ਜਕਰੀਆ ਖਾਨ ਸਰਬਲ ਕੇ ਕੋਲੇ ਹੋ ਗਿਆ ਦੀਵਾਨ ਨੇ ਲਾਗੋਂ ਆਖਿਆ ਤਾਰੂ ਸਿੰਘਾ ਨਾ ਤੇ ਤੁਹਾਡਾ ਕੋਈ ਅੰਮ੍ਰਿਤਸਰ ਆ ਏ ਨਾਇ ਨੰਦਪੁਰ ਇਥੇ ਕੇਵਲ ਫਤਿਹ ਪਰਵਾਹ ਨੂੰ ਜਿਹੜਾ ਪੰਜਾਬ ਦਾ ਸੂਬੇਦਾਰ ਆ ਉਹਨੇ ਆਖਿਆ ਸਾਨੂੰ ਵਿਰਸੇ ਚ ਤੇ ਮਿਲਿਆ ਤੇ ਅਸੀਂ ਮਰਦੇ ਦਮ ਤੱਕ ਇਹ ਫਤਿਹ ਬਰਾਂਦੇ ਰਹਿਾਂਗੇ ਉਹਨੇ ਆਖਿਆ ਖਬਰਾਂ ਤੇ ਤੇਰੀਆਂ ਮੈਂ ਅੱਗੇ ਵੀ ਸੁਣਦਾ ਸਾਂ ਤੇਰੇ ਅੱਖਰ ਅੱਖਰ ਦਾ ਮੈਨੂੰ ਪਤਾ ਤੂੰ ਕੀ ਕਰਦਾ ਤੂੰ ਬਾਗੀਆਂ ਨੂੰ ਪਨਾਹ ਦੇਣਾ ਤੇਰੀ ਕੋਲ ਆ ਕੇ ਅਮਰ ਸ਼ਖ ਦੇ ਨੌਜਵਾਨ ਉਹਨਾਂ ਨੂੰ ਸਿੱਖੀ ਵੀ ਤੂੰ ਪ੍ਰਚਾਰ ਕਰ ਰਿਹਾ ਜੇ ਆਪਣੀ ਜਾਨ ਬਚਾਉਣੀ ਚਾਹਨ ਤਾਂ ਤੇ ਮੁਸਲਮਾਨ ਧਰਮ ਕਬੂਲ ਕਰ ਲੈ ਤੇਰੀ ਜਾਨ ਬਚੇਗੀ ਭਾਈ ਤਾਰੂ ਸਿੰਘ ਨੇ ਗੁਰੂ ਕੇ ਸਿੱਖੋਂ ਮੂੰਹ ਤੋੜਵਾ ਜਵਾਬ ਦਿੱਤਾ ਭਾਈ ਤਾਰੂ ਸਿੰਘ ਨੂੰ ਕਿੰਨੇ ਤਸੀਹੇ ਦਿੱਤੇ ਗਏ ਭੁੱਖਿਆ ਰੱਖ ਰੱਖ ਕੇ ਭਾਈ ਤਾਰੂ ਸਿੰਘ ਨੂੰ ਤਸੀਹੇ ਦਿੱਤੇ ਗਏ ਭਾਈ ਤਾਰੂ ਸਿੰਘ ਨੂੰ ਜਿਉਂ-ਜਿਉਂ ਤਸੀਹੇ ਦਿੰਦੇ ਆ ਤਿਉਂ-ਤਿਉਂ ਉਹਦੇ ਮੁਖ ਤੇ ਲਾਲੀ ਆਉਂਦੀ ਜਨ ਜਨ ਸੇ ਕੋ ਤੁਰਕ ਸਖਾ ਸਤਾਵੇਂ ਇਹ ਮੰਤਨ ਸੇ ਫਮੁਖ ਲਾਲੀ ਆਵੇ ਉਹ ਸਿੱਖ ਦੇ ਮੁਖ ਦੇ ਉੱਤੇ ਲਾਲੀ ਆਉਂਦੀ ਆ ਆਖਰ ਭਾਈ ਤਾਰੂ ਸਿੰਘ ਜਦੋਂ ਨਾ ਮੰਨਿਆ ਉਸੇ ਵੇਲੇ ਕਾਜੀ ਨੇ ਫਤਵਾ ਸੁਣਾਇਆ ਕਿ ਜੇ ਈ ਨਹੀਂ ਮੰਨਦਾ ਤੇ ਇਹਨੂੰ ਚਰਖੜੀ ਉੱਤੇ ਚੜਾ ਦਿੱਤਾ ਜਾਏ ਚਰਖੜੀ ਉੱਤੇ ਭਾਈ ਤਾਰੂ ਸਿੰਘ ਨੂੰ ਚੜਾਇਆ ਗਿਆ ਬਹੁਤਿਆਂ ਨੂੰ ਨਹੀਂ ਪਤਾ ਕਿ ਚਰਖੜੀ ਕੀ ਹੁੰਦੀ ਆ ਜਿਹਨੂੰ ਇੰਗਲਿਸ਼ ਵਿੱਚ টারਨਿੰਗ ਵੀਲ ਕਹਿੰਦੇ ਆ ਇੱਕ ਵੱਡੇ ਆਕਾਰ ਦਾ ਚੱਕਰ ਹੁੰਦਾ ਜਿਹਦੇ ਉੱਤੇ ਆਰੀ ਵਰਗੇ ਦੰਦੇ ਫਿੱਟ ਕੀਤੇ ਹੁੰਦੇ ਆ ਦੂਜਾ ਚੱਕਰ ਸਾਫ਼ ਹੁੰਦਾ ਜਿਹਦੇ ਉੱਤੇ ਬੰਦੇ ਨੂੰ ਮੂਤਾ ਬੱਲਿਆ ਜਾਂਦਾ ਉਹਦੇ ਹੱਥ ਪੈਰ ਬੰਨੇ ਜਾਂਦੇ ਆ ਤੇ ਉਹਨੂੰ ਲਾਗੇ ਕਰਕੇ ਜਦੋਂ ਉਹ ਚੱਕਰ ਘੁਮਾਇਆ ਜਾਂਦਾ ਫਿਰ ਉਹ ਜਿੱਤਾਂ ਲੱਕੜ ਨੂੰ ਆਰੀ چیرਦੀ ਆ ਇਸ ਤਰ੍ਹਾਂ ਫਿਰ ਉਹ ਸਰੀਰ ਦੇ ਵਿੱਚ ਖੁੱਬਦਾ ਭਾਈ ਤਾਰੂ ਸਿੰਘ ਨੂੰ ਜਦੋਂ ਚਰਖੜੀ ਤੇ ਚੜਾਇਆ ਗਿਆ ਚਰਖੜੀ ਨੂੰ ਢੇੜਾ ਦਿੱਤਾ ਗਿਆ ਸੁਰੂ ਕੇ ਸਿੱਖੋ ਉਹ ਮੱਖਣਾ ਤੇ ਦੁੱਧਾਂ ਦੇ ਨਾਲ ਪਾਲੀ ਹੋਈ ਦੇਹੀ ਜਿਹੜੀ ਆ ਉਹਦੇ ਵਿੱਚੋਂ ਖੂਨ ਦੇ ਫੁਵਾਾਰੇ ਛੁੱਟਣ ਲੱਗੇ ਗੁਰੂ ਕਾ ਸਿੱਖ ਆਖਰ ਇਹਨੇ ਫਸੀਏ ਦਿੱਤੇ ਚਰਖੜੀ ਤੋਂ ਲਾਇਆ ਖੂਨ ਬਹੁਤ ਸਿਮ ਚੁੱਕਾ ਸੀ ਭਾਈ ਤਾਰੂ ਸਿੰਘ ਦਾ ਬੇਹੋਸ਼ ਹੋ ਗਿਆ ਕੁਝ ਸਮਾਂ ਬਾਅਦ ਜਦੋਂ ਹੋਸ਼ ਆਈ ਉਹਨੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਤਨਵਾਦ ਕੀਤਾ ਹੈ ਕਲਗੀਧਰ ਪਾਤਸ਼ਾਹ ਮਹਾਰਾਜ ਇਹ ਚਰਖੜੀ ਧਾਨਾ ਜਿਹੜੀ ਮੇਰੀ ਸਿੱਧਕ ਨੂੰ ਪਰਖ ਰਹੀ ਆ ਉਸੇ ਵੇਲੇ ਜਕਰੀਏ ਨੇ ਆਖਿਆ ਕੋਈ ਸਵਾਦ ਆਇਆ ਉਹਨੇ ਆਖਿਆ ਇਦਾਂ ਨਹੀਂ ਲਾਗੇ ਹੋ ਕੇ ਵੇਖ ਇਹ ਘੂਟਾ ਲੈ ਕੇ ਵੇਖ ਤੈਨੂੰ ਪਤਾ ਲੱਗੇ ਉਹਨੇ ਆਖਿਆ ਜਿਹੜੇ ਕੇਸਾਂ ਦਾ ਤੂੰ ਮਾਣ ਕਰਦਾ ਉਹ ਸੜੇ ਫਿਰ ਸਿੰਘ ਨੇ ਜਕਾਰਾ ਲਾਇਆ ਤੱਬ ਨਵਾਬ ਬਹੁ ਗੁੱਸਾ ਖਾਇਆ ਮੁਖ ਤੇ ਖੋਟਾ ਬਜਰਾ ਸੁਣਾਇਆ ਜੂਤਨ ਸਾਥ ਕਰੋ ਬਾਲ ਦੂਰ ਨਾਇਨ ਕਹੋ ਸਿਰ ਮੁੰਨੂ ਜਰੂਰ ਆਂਗਾ ਤਾਰੂ ਸਿੰਘਾ ਜਿਹੜੇ ਕੇਸਾਂ ਦਾ ਤੂੰ ਮਾਣ ਕਰਦਾ ਤੇਰੇ ਕੇਸ ਨਾਲ ਜੁੱਤੀਆਂ ਮਾਰ ਕੇ ਛੱਡ ਦੂੰਗਾ ਭਾਈ ਤਾਰੂ ਸਿੰਘ ਨੇ ਆਖਿਆ ਜਕਰੀਆ ਤੂੰ ਮੈਨੂੰ ਜੁੱਤੀਆਂ ਕੀ ਮਾਰਨੀ ਆ ਜੇ ਉਸ ਕਲਗੀਧਰ ਪਾਤਸ਼ਾਹ ਦੀ ਮਿਹਰ ਹੋਈ ਤੇ ਮੈਂ ਤੈਨੂੰ ਆਪਣੀ ਜੁੱਤੀ ਦੇ ਅੱਗੇ ਲਾ ਕੇ ਖੜਨਾ ਉਥੇ ਸਾਫਤਾ ਅਕਾਲ ਪੁਰਖ ਦੀ ਦਰਗਾਹ ਵਿੱਚ ਹੋਣਾ ਜਦੋਂ ਭਾਈ ਤਾਰੂ ਸਿੰਘ ਦੇ ਕੇਸ ਕੈਂਚੀ ਕੱਟਣ ਲੱਗੇ ਨਾ ਨਾਈ ਨੂੰ ਪਹਿਲਾਂ ਬੁਲਾਇਆ ਗਿਆ ਗੁਰੂ ਕੇ ਸਿੱਖੋ ਜਦੋਂ ਨਾਈ ਕੇਸ ਕੱਟਣ ਲੱਗਦਾ ਭਾਈ ਤਾਰੂ ਸਿੰਘ ਨੇ ਇੱਕ ਮਨ ਇੱਕ ਚੇਤੋ ਕੇ ਕਲਗੀਧਰ ਪਾਤਸ਼ਾਹ ਦੇ ਚਰਨਾਚਰ ਅਰਦਾਸ ਕੀਤੀ ਮਹਾਰਾਜ ਸ੍ਰੀ ਗੋਸਤੇ ਮੈਂ ਕਸ਼ਟ ਚੱਲਿਆ ਇਹ ਕੇਸ ਹੁ ਤੇਰੀ ਮੋਹਰਾ ਇਹਦੀ ਰੱਖਿਆ ਤੂੰ ਆਪ ਕਰਨੀ ਗੁਰੂ ਕੇ ਸਿੱਖ ਦੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾ ਕਰਦਾਸ ਪੁੱਜੀ ਜਦੋਂ ਨਾਈ ਕੈਂਚੀ ਲੈ ਕੇ ਆਇਆ ਤੇ ਉਹ ਨਾਈ ਦੇ ਹੱਥ ਨਹੀਂ ਕੰਮ ਕਰ ਰਿਆ ਕੇਸ ਉਹਨੂੰ ਐ ਲੱਗਾ ਜਿਸ ਤਰ੍ਹਾਂ ਅਕਸਪਾਦ ਦੀਆਂ ਤਾਰਾ ਬਣ ਗਈਆਂ ਭਾਈ ਤਾਰੂ ਸਿੰਘ ਦੇ ਕੇਸ ਕੈਂਚੀ ਨੇ ਕਿਉਂ ਨਹੀਂ ਸੀ ਕੱਟੇ ਗੁਰੂ ਕੇ ਸਿੱਖੋ ਭਾਈ ਤਾਰੂ ਸਿੰਘ ਦੇ ਕੇਸਾਂ ਦੇ ਕਿਸੇ ਨੇ ਦਰਸ਼ਨ ਨਹੀਂ ਸੀ ਕੀਤੇ ਤੇ ਕੇਸਾਂ ਵਿੱਚ ਸਿੰਘੋ ਬਹੁਤ ਵੱਡਾ ਬਨੁਲਾ ਜਿਸ ਤਰ੍ਹਾਂ ਬਲਬ ਨੂੰ ਜਗਾਉਣ ਵਾਸਤੇ ਤਾਰ ਦੀ ਜ਼ਰੂਰਤ ਹੁੰਦੀ ਹੈ ਨਾ ਪਰਮੇਸ਼ਰ ਨੂੰ ਮਿਲਣ ਵਾਸਤੇ ਕੇਸ ਜਿਹੜੇ ਇਹ ਤਾਰਾਂ ਦਾ ਕੰਮ ਕਰਦੇ ਹੋ ਪਰਮੇਸ਼ਰ ਨੂੰ ਮਿਲਣ ਵਾਸਤੇ ਕੇਸ ਗੁਰੂ ਕੀ ਮੋਹਰ ਹੈ ਨੌਜਵਾਨੋ ਜਿਹੜੇ ਕੇਸੀ ਸੰਸ ਕੇਸੀ ਇਸ਼ਨਾਨ ਕਰਕੇ ਤੇ ਮੁੜ ਕੇ ਮੋਟਰ ਸਾਹਿਬ ਤੇ ਜਾਦੇ ਬਾਜ਼ਾਰ ਚੱਲ ਜਾਂਦੇ ਮੈਂ ਉਹਨਾਂ ਨੂੰ ਦੇਖਤੀ ਕਰੂੰਗਾ ਇਹ ਨਾ ਕਰਿਆ ਕਰੋ ਸੇਮ ਜਿਹੜਾ ਕੇਸ ਕਾਉਣ ਨੂੰ ਸਪਾਉਣੀਆਂ ਦਾ ਕੇਸ ਨੇ ਹਰੇ ਕਰ ਰਿਆ ਗੁਰਮਤ ਦਾ ਬੋਲਾ ਹੈ ਇੱਕ ਵਾਰ ਗੱਲ ਚੇਤੇ ਆ ਗਈ ਕਲਗੀਧਰ ਪਾਤਸ਼ਾਹ ਮਹਾਰਾਜ ਸਣ ਕੇ ਸੀ ਇਸ਼ਨਾਨ ਕਰਕੇ ਤੇ ਫੁੱਲਾਂ ਦੀ ਫਲਵਾੜੀ 'ਚ ਆਪਣੇ ਕੇਸ ਹਰੇ ਕਰ ਰਹੇ ਸਨ ਭਾਈ ਨੰਦ ਲਾਲ ਨੇ ਆ ਕੇ ਮਨ ਨੂੰ ਨਮਸਕਾਰ ਕੀਤੀ ਮਨ ਨੇ ਆਪਣਾ ਚਿਹਰਾ ਦੁਜੇ ਪਾਸੇ ਕਰ ਲਿਆ ਨੰਦ ਲਾਲ ਨੇ ਫਿਰ ਮਹਾਰਾਜ ਦੇ ਸਨਮੋਖੇ ਇੱਕ ਨਮਸਕਾਰ ਕੀਤੀ ਸਤਿਗੁਰ ਨੇ ਆਪਣਾ ਚਿਹਰਾ ਤਿੱਜੇ ਪਾਸੇ ਕਰ ਲਿਆ ਜਿੱਧਰ ਮਹਾਰਾਜ ਦਾ ਚਿਹਰਾ ਸੀ ਉਹ ਪਹਾੜ ਵਾਲੀ ਬਾਈ ਸੀ ਜਿੱਧਰ ਭਾਈ ਨੰਦ ਲਾਲ ਜੀ ਖਰੋਤੇ ਸੀ ਉਹ ਦੱਖਣ ਵਾਲੀ ਬਾਈ ਸੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਰਨੇ ਆਪਣੇ ਪਵਿੱਤਰ ਕੇਸਾਂ 'ਚ ਹੱਥ ਪਾ ਕੇ ਕੇਸ ਤਾਂ ਹਵਾ ਦੇ ਵਿੱਚ ਚੱਲ ਰਾਏ ਨਾਲ ਤੇ ਭਾਈ ਨੰਦ ਲਾਲ ਨੇ ਜ਼ੋਰ ਨਾਲ ਜਮੀਨ ਤੇ ਲੱਤ ਮਾਰੀ ਜਦੋਂ ਲੱਤ ਮਾਰੀ ਤੇ ਗੁਰੂ ਗੋਬਿੰਦ ਸਿੰਘ ਨੇ ਆਪਣਾ ਚਿਹਰਾ ਭਾਈ ਨੰਦ ਲਾਲ ਵੱਲੇ ਕਰ ਲਿਆ ਉਹ ਭਾਈ ਨੰਦ ਲਾਲਾ ਉਹ ਤੂੰ ਐਡੇ ਜ਼ੋਰ ਨਾਲ ਜ਼ਮੀਨ ਤੇ ਲੱਤ ਕਿਉਂ ਮਾਰੀ ਹਾਂ ਮਹਾਰਾਜ ਪਹਿਲਾਂ ਤੁਸੀਂ ਦੱਸੋ ਵੀ ਤੁਸੀਂ ਮੇਰੇ ਤੋਂ ਆਪਣਾ ਮੁਖੜਾ ਕਿਉਂ 모ੜਿਆ ਸੀ ਵਾਹਿਗੁਰੂ ਜੀ ਸਤਗੁਰੂ ਕਹਿਣ ਲੱਗੇ ਹੋ ਸੀ ਤੇ ਤੇਰਾ ਪਿਆਰ ਵੇਖਣ ਦਾ ਸੀ ਮਹਾਰਾਜ ਪਿਆਰ ਵੇਖਣ ਦਾ ਸੀ ਕਿ ਮਾਰ ਹੀ ਦੇਣ ਲੱਗੇ ਸੀ ਜੇਕਰ ਤੇ 2 ਮਿੰਟ ਚਿਹਰਾ ਆਨੰਦ ਵਾਲਾ ਲਾਲ ਵੱਲੇ ਨਾ ਕਰਦੇ ਏ ਨੰਦ ਲਾਲ ਨੇ ਤੇ ਇੱਥੇ ਡੇ ਕੇ ਮਰ ਜਣਾ ਸੀ। ਉਹ ਭਾਈ ਆਨੰਦ ਲਾਲਾ ਤੂੰ ਏਡੇ ਜੋਰ ਨਾਲ ਜ਼ਮੀਨ ਤੇ ਲੱਤ ਕਿਉਂ ਮਾਰੀ ਹੋ? ਆਂਦਾ ਮਹਾਰਾਜ ਜੀ ਜਦੋਂ ਤੁਸੀਂ ਆਪਣੇ ਪਵਿੱਤਰ ਕੇਸਾਂ ਵਿੱਚ ਹੱਥ ਪਾ ਕੇ ਕੇਸ ਤਾਂ ਹਵਾ ਦੇ ਵਿੱਚ ਲੜ ਰਹੇ ਸੀ ਨਾ ਤੇ ਮੇਰੇ ਮਨ ਵਿੱਚ ਇਹ ਖਿਆਲ ਆਇਆ। ਉਹ ਆਨੰਦ ਲਾਲਾ ਜੇ ਤੈਨੂੰ ਕੋਈ ਦੁਨੀਆਂ ਦਾ ਬਾਦਸ਼ਾਹ ਇਹ ਗੱਲ ਕਹੇ ਏ ਮੈਨੂੰ ਗੁਰੂ ਗੋਬਿੰਦ ਸਿੰਘ ਦਾ ਇੱਕ ਕੇਸ ਲੈ ਦੇ ਇਹਦੇ ਬੰਦੇ ਤਿੰਨ ਮਹਾਰਾਜ ਤੈਨੂੰ ਮੈਂ ਆਪਣਾ ਤਖਤ ਛੱਡ ਦਿੰਨਾ ਤੇ ਆਂਦਾ ਮੈਂ ਉਹਦੇ ਤਖਤ ਨੂੰ ਲੱਤ ਮਾਰ ਕੇ ਆਖਿਆ ਸੀ ਉਹ ਮੈਂ ਤੇਰੇ ਇਹ ਜੇ ਰਾਜ ਨੂੰ ਅੱਗ ਲਾ ਕੇ ਨਹੀਂ ਫੂਕਦਾ ਇੰਨਾ ਕੇਸ ਮੇਰੇ ਖਜੂਰ ਦਾ ਸਸਤਾ ਗੁਰੂ ਕਲਗੀ ਤਰਪਾਚਾ ਮਹਾਰਾਜ ਜੀ ਨੇ ਪੋਟ ਕੇ ਗੱਲ ਵਕੜੀ ਚ ਭਾਈ ਨੰਦ ਲਾਲ ਨੂੰ ਲੈ ਲਿਆ ਭਾਈ ਨੰਦ ਲਾਲ ਇੱਕ Hindu ਧਰਮ ਦਾ ਬੰਦਾ ਸੀ ਉਹ ਸਾਡਾ ਤੇ ਜਨਮੇ ਗੁਰੂ ਨਾਨਕ ਦੀ ਸਿੱਖੀ ਦੇ ਘਰ ਵਿੱਚ ਹੋਇਆ ਅਸੀਂ ਕਿਦਰ ਨੂੰ ਤੁਰ ਪਏ ਹਾਂ ਗੁਰੂ ਕਿਰਪਾ ਕਰੇ ਅੱਜ ਦੇ ਇਤਿਹਾਸ ਤੋਂ ਇਹ ਪ੍ਰੇਰਣਾ ਲੈ ਕੇ ਜਾਇਓ ਕਿ ਕਦੇ ਵੀ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਦਾ ਧਾਰਨੀ ਕਰਨੀ